ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel P B ਤੇਰਾਂ wale ਤੇ। I hope ਤੁਸੀਂ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਜੀ। ਹਾਂਜੀ, ਆਪਾਂ ਸਵੇਰੇ ਵੀਡੀਓ ਸ਼ੁਰੂ ਕਰਨ ਲੱਗੇ ਹਾਂ। ਹੁਣ ਸਵੇਰ ਦੇ ਵੱਜ ਚੁੱਕੇ ਨੇ ਚਾਰ ਤੇ ਆਪਾਂ ਫਰੈਸ਼ ਹੋ ਗਏ ਸੀ ਤੇ ਮੈਂ ਕਿਹਾ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਆਪਾਂ ਦਿਨ ਦੇ ਵਿੱਚ ਕੀ ਕੀ ਖਾਣੇ ਪੀਣੇ weight lose ਕਰਨ ਵਾਸਤੇ ਤੇ ਕੀ ਕੀ ਆਪਣਾ ਡਾਈਟ ਪਲਾਨ ਹੈਗਾ। ਤੇ ਸਵੇਰ ਦੇ ਚਾਰ ਵੱਜ ਚੁੱਕੇ ਆ। ਹੁਣ ਸਵੇਰੇ ਸਵੇਰੇ ਸਿਰਫ ਆਪਾਂ ਇੱਕ ਜਿਹੜਾ ਆਪਣੇ ਘਰ ਵਿੱਚ ਅੱਧੀ ਕਿਲੋ ਦਾ ਗਲਾਸ ਹੁੰਦਾ ਨਾ ਵੱਡਾ, ਤੇ ਸਿੰਪਲ ਪਾਣੀ ਦਾ ਹੀ ਲਵਾਂਗੇ। ਤੇ ਚਲੋ ਹੁਣ ਆਪਾਂ ਪਹਿਲਾਂ ਪਾਣੀ ਪੀ ਲਈਏ। ਇਹ ਦੇਖੋ ਜੀ, ਇਹ ਵਾਲਾ ਗਲਾਸ ਹੁੰਦਾ ਜਿਹੜਾ, ਇਹ ਇੱਕ ਆਪਾਂ ਪਾਣੀ ਦਾ ਪੀਵਾਂਗੇ। ਇਹਨੂੰ ਆਪਾਂ ਹੌਲੀ ਹੌਲੀ ਕਰਕੇ ਨਾ ਤੇ ਪਾਣੀ ਦਾ ਇਹ ਵੱਡਾ ਗਲਾਸ ਪੀ ਲਾਂਗੇ। ਇਹ ਆਪਾਂ ਪਾਣੀ ਦਾ ਗਲਾਸ ਪੀ ਲਿਆ। ਹੁਣ ਇਸ ਤੋਂ ਬਾਅਦ ਆਪਾਂ ਇੱਕ ਘੰਟੇ ਦਾ ਬ੍ਰੇਕ ਲਵਾਂਗੇ। ਜੇ ਵੀ ਹੋ ਸਕੇ ਤਾਂ ਪਾਣੀ ਪੀ ਸਕਦੇ ਹਾਂ, ਵੀ ਹੋਰ ਨਹੀਂ ਕੁਛ ਖਾਵਾਂ ਪੀਵਾਂਗੇ। ਤੇ ਉਸ ਤੋਂ ਬਾਅਦ ਪੀਵਾਂਗੇ ਆਪਾਂ ਬਲੈਕ ਕੌਫੀ। ਤੇ ਪਹਿਲਾਂ ਆਪਾਂ ਹੁਣ ਮੱਝਾਂ ਵਾਲੇ ਜਾਏ, ਚਾਹ ਰੱਖੀ ਹੋਈ ਹੈ, ਪਹਿਲਾਂ ਚਾਹ ਦੇਖ ਲਈਏ। ਚਾਹ ਆਪਾਂ ਰੱਖੀ ਸੀ, ਚਾਹ ਹਜੇ ਆਪਣੀ ਉਬਲੀ ਨਹੀਂ ਹੈਗੀ ਤੇ ਉਹਨੇ ਚਲੋ ਆਪਾਂ ਵੇਟ ਕਰਦੇ ਹਾਂ ਤੇ ਚਾਹ ਬਣਾ ਕੇ ਫਿਰ ਚੱਲਾਂਗੇ ਮੱਝਾਂ ਵਾਲੇ ਆਪਾਂ। ਦੇਖੋ ਜੀ, ਆਪਾਂ ਨਾ ਤਾਂ ਉੱਠਣ ਦਾ ਟਾਈਮ ਹੈ ਨਾ ਚਾਰ ਵਜੇ ਦਾ, ਤੁਸੀਂ ਆਪਦੇ ਅਕੋਰਡਿੰਗ ਵੀ ਸ਼ੁਰੂ ਕਰ ਸਕਦੇ ਹੋ ਜਿੰਨੇ ਵਜੇ ਤੁਸੀਂ ਉੱਠਦੇ ਹੋਗੇ। ਤੇ ਆਪਾਂ ਮੱਝਾਂ ਦਾ ਕਰਕੇ ਹੈ ਨਾ ਵੀ ਬੱਚਿਆਂ ਨੇ ਸਕੂਲ ਜਾਣਾ ਹੁੰਦਾ, ਉਹਦਾ ਕਰਕੇ ਆਪਾਂ ਜਲਦੀ ਉੱਠਦੇ ਹੈਗੇ ਹੈ ਨਾ। ਤੇ ਹੁਣ ਆਪਾਂ ਚਾਰ ਵਜੇ ਉੱਠ ਕੇ ਚਾਹ ਚੂਹ ਬਣਾਈ ਆ, ਕਿਤੇ ਪਾਣੀ ਪੀਤਾ ਤੇ ਇੰਨੇ ਸਾਢੇ ਚਾਰ ਹੋਏ ਨੇ, ਸਾਢੇ ਚਾਰ ਚੱਲਾਂਗੇ ਆਪਾਂ ਮੱਝਾਂ ਵਾਲੀ। ਤੇ ਉੱਧਰੋਂ ਹੈ ਨਾ ਮੁੜਦੇ ਹੁੰਦੇ ਆ ਵੀ ਅੱਧਾ ਘੰਟਾ ਉੱਧਰ ਵੈਸੇ ਹੀ ਲੱਗ ਜਾਂਦਾ ਧਾਰਾਂ ਧੂਰਾਂ ਤੇ, ਸੁੰਬਰਨਾ ਸੰਭਰਨਾ ਹੁੰਦਾ ਗਾ। ਸੁਬਾਹ ਸੁਬਾਹ ਤਾਂ ਹਜੇ ਬਾਸੀਆਂ ਵੀ ਆਉਂਦੀਆਂ ਨੇ, ਬਿਨਾਂ ਚਾਹ ਤੋਂ ਥੋੜ੍ਹਾ ਜਿਹਾ ਔਖਾ ਲੱਗਦਾ ਕਿਉਂਕਿ ਹਜੇ ਦੋ ਤਿੰਨ ਦਿਨ ਹੀ ਹੋਏ ਚਾਹ ਛੱਡੀ ਨੂੰ। ਤੇ ਫਿਰ ਆਪਾਂ ਚੱਲਾਂਗੇ ਸ਼ਹਿਰ ਤੇ। ਲਓ ਜੀ, ਧਾਰਾਂ ਚੋ ਕੇ ਆਪਾਂ ਮੁੜ ਆਏ ਤੇ ਹੁਣ ਆਪਾਂ ਚੱਲਦੇ ਹਾਂ ਸ਼ਹਿਰ। ਟਾਈਮ ਹੋ ਗਿਆ ਸੀਗਾ ਜੀ ਪੌਣੇ ਪੰਜ ਦਾ। ਤੇ ਚਲੋ ਹੁਣ ਆਪਾਂ ਸ਼ਹਿਰ ਤੇ ਚੱਲੀਏ ਤਾਂ ਬੂਟ ਬਾਟ ਦੇਖੀਏ, ਬੂਟ ਪਾਈਏ। ਲਓ ਜੀ, ਆਪਾਂ ਬੂਟ ਪਾ ਕੇ ਜਾਂਦੇ ਹਾਂ ਸ਼ਹਿਰ ਤੇ। ਚਲੋ ਜੀ, ਹੁਣ ਚੱਲੀਏ ਆਪਾਂ ਸ਼ਹਿਰ ਤੇ। ਬਾਹਰ ਤਾਂ ਹਨੇਰਾ ਵੀ ਕਾਫੀ ਪਿਆ ਹੈਗਾ, ਵੀਡੀਓ ਵੀ ਨਹੀਂ ਕਲੀਅਰ ਹੋਣੀ ਹੈਗੀ। ਤੇ ਚਲੋ ਆ ਕੇ ਮਿਲਦੇ ਆਪਾਂ ਤੁਹਾਨੂੰ। ਹਾਂਜੀ, ਤੇ ਆਪਾਂ ਆ ਗਏ ਸੀ ਸ਼ਹਿਰ ਤੋਂ ਤੇ ਹੁਣ ਆਪਾਂ ਬਣਾਉਣ ਲੱਗੇ ਸੀ ਕੌਫੀ ਆਪਦੀ। ਤੇ ਆਪਾਂ ਦੋ ਪਾਊਚ ਕੌਫੀ ਦੇ ਪਾ ਕੇ ਕੌਫੀ ਬਣਾਵਾਂਗੇ ਤੇ ਇਹ ਪੀਂਦੇ ਆਂਗੇ, ਫਿਰ ਦੇਖਦੇ ਆਂਗੇ, ਫਿਰ ਘਰ ਦੇ ਕੁਝ ਕੰਮ ਧੰਦੇ ਕਰਦੇ ਆਂ ਤੇ ਫਿਰ ਅੱਠ ਸਾਢੇ ਅੱਠ ਵਜੇ ਕਰਾਂਗੇ ਬ੍ਰੇਕਫਾਸਟ।
ਹਾਂਜੀ, ਹੁਣ ਆਪਾਂ ਜਲਦੀ ਜਲਦੀ ਕੌਫੀ ਪੀ ਲਈਏ। ਕੌਫੀ ਪੀ ਕੇ ਜਾਣਾ ਕਿਉਂਕਿ ਗਾਈਆਂ ਨੂੰ ਨਵਾਉਣ, ਤੇ ਅੱਗੇ ਤਾਂ ਪਰਮਜੀਤ ਨਵਾ ਦਿੰਦੇ ਸੀਗੇ, ਤੇ ਹੁਣ ਉਹਨਾਂ ਦੇ ਨਾ ਪੈਰ ਤੇ ਲੱਗੀ ਹੋਈ ਆ ਸੱਟ, ਤੇ ਕਹੀ ਲੱਗੀ ਉਹਨਾਂ ਦੇ ਪੈਰ ਤੇ, ਕਾਫੀ ਜ਼ਖਮ ਹੋਇਆ ਪਿਆ ਗਾ। ਇਸ ਕਰਕੇ ਹੁਣ ਡੰਗਰਾਂ ਦੀ ਵੀ ਹੈਲਪ ਕਰਾਉਣੀ ਪੈਂਦੀ ਆ ਨਾਲ। ਤੇ ਚਲੋ ਜੀ, ਆਪਾਂ ਉੱਧਰ ਜਾ ਕੇ ਆਈਏ, ਫਿਰ ਤੁਹਾਨੂੰ ਮਿਲਦੇ ਆ ਕੇ। ਹਾਂਜੀ, ਹੁਣ ਦੋ ਘੰਟੇ ਹੋ ਗਏ ਕੌਫੀ ਪੀਤੀ ਨੂੰ, ਤੇ ਹੁਣ ਆਪਾਂ ਪੀਵਾਂਗੇ ਕਚੀਰਾ ਗੂੰਦ। ਤੇ ਇਹਦੇ ਨਾਲ ਕਹਿੰਦੇ ਵੀ ਭੁੱਖ ਨਹੀਂ ਲੱਗਦੀ ਹੈਗੀ। ਤੇ ਇਹਨੂੰ ਆਪਾਂ ਭਿਉਂਤਾ ਸੀਗਾ ਸਵੇਰੇ ਜਦੋਂ ਉੱਠੇ ਸੀਗੇ। ਤੇ ਚਲੋ ਇਹਨੂੰ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿਵੇਂ ਪੀਣਾ ਗਾ।
ਲਓ ਜੀ, ਦੋ ਚਮਚੇ ਆਪਾਂ ਪਾ ਲਾਂਗੇ ਇਹਦੇ ਕਚੀਰਾ ਗੂੰਦ ਦੇ। ਅੱਧਾ ਇਹਦੇ ਵਿੱਚ ਪਾਵਾਂਗੇ ਆਪਾਂ ਨਿੰਬੂ। ਥੋੜ੍ਹਾ ਜਿਹਾ ਪਾਵਾਂਗੇ ਆਪਾਂ ਕਾਲਾ ਨੂਣ। ਇਹ ਪਾਵਾਂਗੇ ਅੱਧਾ ਚਮਚਾ ਆਪਾਂ ਸ਼ਹਿਦ ਦਾ। ਲਓ ਜੀ, ਹੁਣ ਇਹਦੇ ਵਿੱਚ ਆਪਾਂ ਪਾ ਲਾਂਗੇ ਨਾਰਮਲ ਪਾਣੀ। ਪਾਣੀ ਨੂੰ ਹਿਲਾ ਕੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਤੇ ਪੀ ਲੈਣਾ ਗਾ।
ਚਲੋ ਜੀ, ਪੀ ਕੇ ਟੇਸਟ ਕਰਦੇ ਹਾਂ ਕਿਵੇਂ ਆ। ਟੇਸਟ ਤਾਂ ਬਿਲਕੁਲ ਸਹੀ ਹੈ, ਪੀ ਸਕਦੇ ਹਾਂ ਆਪਾਂ। ਹਾਂਜੀ, ਕੌਫੀ ਤੋਂ ਦੋ ਘੰਟੇ ਬਾਅਦ ਆਪਾਂ ਇਹ ਡਰਿੰਕ ਪੀ ਲਈ ਹੈ, ਤੇ ਹੁਣ ਫਿਰ ਥੋੜ੍ਹੇ ਬਹੁਤੇ ਕੰਮ ਧੰਦੇ ਕਰ ਲੈਂਦੇ ਹਾਂ।
ਲਓ ਜੀ, ਦੋ ਘੰਟੇ ਹੋ ਗਏ ਨੇ ਆਪਾਂ ਨੂੰ ਕਚੀਰਾ ਗੂੰਦ ਖਾਂਦੇ ਨੂੰ, ਤੇ ਹੁਣ ਆਪਾਂ ਬਣਾਉਣ ਲੱਗੇ ਸੀ ਬੇਸਨ ਦਾ ਚਿੱਲਾ। ਤੇ ਇਹਦੇ ਵਾਸਤੇ ਆਪਾਂ ਨੂੰ ਕੀ ਕੀ ਚਾਹੀਦਾ, ਚਲੋ ਦੱਸਦੇ ਹਾਂ ਤੁਹਾਨੂੰ। ਲਓ ਜੀ, ਇਹਦੇ ਵਿੱਚ ਆਪਾਂ ਪਾ ਲਿਆ ਦੋ ਚਮਚੇ ਬੇਸਨ ਦੇ ਤੇ ਇੱਕ ਪਿਆਜ਼ ਤੇ ਦੋ ਹਰੀਆਂ ਮਿਰਚਾਂ ਪਾਵਾਂਗੇ, ਤੇ ਬਾਕੀ ਨੂਣ ਆਪਦੇ ਸਵਾਦ ਅਨੁਸਾਰ ਤੁਸੀਂ ਪਾ ਸਕਦੇ ਹੋ ਨਾ, ਤੁਸੀਂ ਕਿੰਨੀ ਕੁ ਕੁਆਂਟੀਟੀ 'ਚ ਬਣਾਉਣਾ ਗਾ। ਤੇ ਆਪਾਂ ਇਹ ਚੀਜ਼ਾਂ ਪਾ ਕੇ ਹੁਣ ਇਹਨੂੰ ਤਿਆਰ ਕਰ ਲਈਏ। ਲਓ ਜੀ, ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਜੀਰਾ ਵੀ ਪਾ ਲੈਂਦੇ ਹਾਂ, ਲਸਣ ਸੌਰੀ ਪਿਆਜ਼ ਤੇ ਹਰੀ ਮਿਰਚ, ਨੂਣ ਮਿਰਚ ਆਪਾਂ ਪਾ ਲਿਆ ਇਹਦੇ ਵਿੱਚ, ਤੇ ਥੋੜ੍ਹਾ ਜਿਹਾ ਜੀਰਾ ਪਾ ਲਈਏ। ਇੰਨਾ ਕੁ ਤੁਸੀਂ ਜੀਰਾ ਪਾ ਲੈਣਾ। ਲਓ ਜੀ, ਇਹ ਆਪਾਂ ਕਰ ਲਿਆ ਘੋਲ ਤਿਆਰ, ਤੇ ਹੁਣ ਆਪਾਂ ਇਹਦੇ ਬਣਾਉਣੇ ਆ ਬੇਸਨ ਦੇ ਚਿੱਲੇ। ਤੇ ਆਪਾਂ ਨਾ ਖਾਂਦੇ ਖਾਂਦੇ ਹੀ ਡਾਈਟਿੰਗ ਕਰਾਂਗੇ, ਵਾਲੇ ਵੀ ਰੋਟੀ ਦੀ ਬਸ ਕਣਕ ਆਪਾਂ ਘੱਟ ਤੋਂ ਘੱਟ ਖਾਣੀ ਹੁੰਦੀ ਇਹਦੇ ਵਿੱਚ, ਤੇ ਭੁੱਖੇ ਰਹਿ ਕੇ ਕੋਈ ਵੀ ਪਤਲਾ ਨਹੀਂ ਹੋ ਸਕਦਾ ਹੈਗਾ। ਵੈਸੇ ਇਹ ਹੈ ਵੀ ਇਹ 'ਚ ਗੈਪ ਦੇਣਾ ਚਾਹੀਦਾ ਤੇ ਲੋੜ ਤੋਂ ਵੱਧ ਖਾਣਾ ਨਹੀਂ ਚਾਹੀਦਾ। ਇੰਨੇ ਕੁ ਨਾਲ ਆਪਣਾ ਬਹੁਤ ਫਰਕ ਪੈ ਜਾਊਗਾ। ਤੇ ਦੇਖਦੇ ਹਾਂ ਆਪਾਂ ਹੁਣ। ਲਓ ਜੀ, ਇਹਨੂੰ ਆਪਾਂ ਨਾਰਮਲ ਤਵੇ 'ਤੇ ਹੀ ਬਣਾਵਾਂਗੇ, ਕੋਈ ਨਾਨ ਸਟਿਕ ਤਵਾ ਵਗੈਰਾ ਨਹੀਂ ਲੈਤਾ ਹੈਗਾ ਆਪਾਂ। ਤੇ ਇਹਦੇ ਲਾ ਲਈਏ ਥੋੜ੍ਹਾ ਜਿਹਾ ਘਿਓ। ਲਓ ਜੀ, ਇਸ ਤਰ੍ਹਾਂ ਆਪਣਾ ਬਣ ਜਾਊਗਾ ਬੇਸਨ ਦਾ ਚਿੱਲਾ। ਲਓ ਜੀ, ਇਹ ਆਪਣਾ ਬ੍ਰੇਕਫਾਸਟ ਤਿਆਰ ਹੋ ਗਿਆ। ਇਹਨੂੰ ਆਪਾਂ ਦਹੀਂ ਦੇ ਨਾਲ ਖਾ ਲਾਂਗੇ ਹੁਣ।
ਲਓ ਜੀ, ਸਵੇਰੇ ਹੁਣ ਖਾਣ ਤੋਂ ਬਾਅਦ, ਚਿੱਲਾ ਖਾਣ ਤੋਂ ਬਾਅਦ ਹੁਣ ਵਾਰੀ ਆਪਣੀ ਇਹ ਵਾਲੇ ਪਾਊਡਰ ਦੀ। ਤੇ ਮੇਨ ਇਹੀ ਹੈ ਸਾਰਿਆਂ ਨਾਲੋਂ ਵੱਧ ਜ਼ਰੂਰੀ ਹੈ ਨਾ, ਆਪਾਂ ਨੇ ਇਹ ਬਣਾਇਆ ਗਾ। ਤੇ ਇਹਦੇ ਨਾਲ ਹੀ ਦੇਖਦੇ ਆਪਾਂ ਕਿੰਨਾ ਫਰਕ ਪੈਂਦਾ ਗਾ। ਤਾਂ ਫਿਰ ਇਹ ਤੁਹਾਨੂੰ ਵੀ ਦੱਸਾਂਗੇ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਬਣਾਇਆ ਆਪਾਂ ਨੇ। ਤੇ ਇਹਦਾ ਇੱਕ ਚਮਚਾ ਆਪਾਂ ਵੀ ਜਿੰਨੇ ਵਾਰ ਖਾਣਾ ਖਾਣਾ, ਖਾਣਾ ਖਾਣ ਤੋਂ ਹੈ ਨਾ, ਦੋ ਟਾਈਮ ਖਾਂਦੇ ਹਾਂ, ਤਿੰਨ ਟਾਈਮ ਖਾਂਦੇ ਹਾਂ, ਇੱਕ ਚਮਚਾ ਲੈਣਾ ਗਾ। ਤੇ ਫਿਰ ਦੱਸਾਂਗੇ ਤੁਹਾਨੂੰ ਇਹਦੇ ਨਾਲ ਆਪਣਾ ਫਰਕ ਪਿਆ ਕਿ ਨਾ। ਤੇ ਅੱਜ ਆਪਾਂ weight ਵੀ ਕਰਕੇ ਆਉਣਾ, ਪਹਿਲਾਂ ਅੱਜ weight ਦੇਖਾਂਗੇ ਤੇ ਇੱਕ ਫਿਰ ਮਹੀਨੇ ਬਾਅਦ ਇਹੀ ਆਪਾਂ ਸਾਰਾ Routine ਫੋਲੋ ਕਰਾਂਗੇ ਤੇ ਫਿਰ ਦੇਖਾਂਗੇ ਮਹੀਨੇ ਬਾਅਦ ਕਿੰਨਾ ਫਰਕ ਪੈਂਦਾ ਗਾ। ਤੇ ਹੁਣ ਆਪਾਂ ਇਹਨੂੰ ਲੈ ਲਈਏ ਜੀ।
ਹਾਂਜੀ, ਤੇ ਆਪਾਂ ਆਪਾਂ ਨੂੰ weight ਵੀ ਕਰ ਲਿਆ ਸੀ, ਇਹ ਤੁਹਾਨੂੰ ਆਪਾਂ ਲਾਸਟ ਤੇ ਦੱਸਾਂਗੇ ਵੀ ਕਿੰਨਾ ਸੀ ਤੇ ਕਿੰਨਾ ਫਰਕ ਪਿਆ।
ਲਓ ਜੀ, ਇੱਥੇ ਹੋ ਗਿਆ ਆਪਣਾ ਦੁਪਹਿਰ ਦਾ ਟਾਈਮ ਤੇ ਦੁਪਹਿਰੇ ਆਪਾਂ ਰੋਟੀ ਨਹੀਂ ਖਾਵਾਂਗੇ, ਆਪਾਂ ਖਾਵਾਂਗੇ ਫਰੂਟ ਚਾਟ। ਤੇ ਆਪਾਂ ਅਮਰੂਦ, ਸੇਬ ਤੇ ਬਨਾਨਾ ਹਨਾ ਮਿਕਸ ਕਰਕੇ ਕੱਟ ਲਏ ਨੇ ਤੇ ਆਪਾਂ ਇਹ ਖਾਵਾਂਗੇ। ਇਸ ਤੋਂ ਬਾਅਦ ਹੁਣ ਆਪਾਂ ਸ਼ਾਮ ਨੂੰ ਬਸ ਪੰਜ ਕੁ ਵਜੇ ਦੁੱਧ ਪੀਵਾਂਗੇ। ਤੇ ਬਸ ਇਹ ਅੱਜ ਦਾ ਆਪਣਾ ਡਾਈਟ, ਤੇ ਬਸ ਇਹੀ ਕੁਝ ਆਪਾਂ ਦਿਨ 'ਚ ਖਾਂਦੇ ਹਾਂ ਤੇ ਫਿਰ ਦੇਖਦੇ ਹਾਂ ਇਹਦੇ ਨਾਲ ਮਹੀਨੇ 'ਚ ਇੱਕ ਫਰਕ ਪੈਂਦਾ ਕਿ ਨਹੀਂ ਪੈਂਦਾ। ਚਲੋ ਜੀ, ਇੱਥੇ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ। ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ। ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੀ ਵੀਡੀਓ ਕਿਵੇਂ ਦੀ ਲੱਗਦੀ ਹੈ। Thank you ਜੀ।